ਸਰ, ਜਿਵੇਂ ਕਿਸੇ ਕਸਟਮਰ ਨੇ ਹੈਲਥ ਪਾਲਿਸੀ ਲੈਣੀ ਹੈ ਜਾਂ ਕੋਈ ਲੈਣਾ ਚਾਹ ਰਿਹਾ ਜੀ, ਉਹਨਾਂ ਨੂੰ ਮਤਲਬ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੀ ਹੈਲਥ ਪਾਲਿਸੀ ਲੈਣ ਲੱਗੇ?
ਦੇਖੋ, ਹੈਲਥ ਪਾਲਿਸੀ ਲੈਣ ਲੱਗੇ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਨੂੰ ਆਬਜੈਕਟਿਵ ਕਲੀਅਰ ਹੋਣਾ ਚਾਹੀਦਾ ਉਹਦਾ ਵੀ ਆਪਾਂ ਹੈਲਥ ਪਾਲਿਸੀ ਲੈ ਕਿਉਂ ਰਹੇ ਹਾਂ। ਸਾਰੀ ਫੈਮਿਲੀ ਵਾਸਤੇ ਲੈ ਰਹੇ ਹਾਂ, ਇਕੱਲੇ ਲੈ ਰਹੇ ਹਾਂ। ਦੇਖੋ, ਜਿਵੇਂ ਜਹਾਜ਼ ਦੀ ਟਿਕਟ ਲੈਣਾ ਅਲੱਗ ਗੱਲ, ਉਹਦੇ ਵਿੱਚ ਹੁਣ ਟਿਕਟ ਸਸਤੀ ਮਿਲ ਜਾਂਦੀ, ਉਹਦੇ ਐਡ ਆਨ ਹੁੰਦਾ, ਜਦੋਂ ਜਾਂਦਾ ਬੰਦਾ ਅੰਦਰ ਉਹਨੂੰ ਖਾਣੇ ਪੀਣੇ ਦੇ ਪੈਸੇ ਅਲੱਗ ਪੇ ਕਰਨੇ ਪੈਂਦੇ। ਉਵੇਂ ਹੈਲਥ ਇੰਸ਼ੋਰੈਂਸ ਪਾਲਿਸੀ ਹੈ, ਤੁਸੀਂ ਪਾਲਿਸੀ ਲੈ ਲੈਂਦੇ ਆ। ਕਈ ਦਫਾ ਜਿਵੇਂ ਕੋਈ ਸਾਡੇ ਧਿਆਨ ਚ ਆਈ ਗੱਲ ਵੀ ਬੰਦੇ ਨੇ ਪਾਲਿਸੀ ਲੈ ਲਈ, ਉਹਦਾ 6 ਲੱਖ ਦਾ ਹਸਪੀਟਲ 'ਚ ਬਿੱਲ ਬਣਿਆ ਤੇ ਉਹਨੂੰ 1.5 ਲੱਖ ਕੋਲੋਂ ਪੇ ਕਰਨਾ ਪਿਆ। ਜਦੋਂ ਉਹਨੇ ਪਾਲਿਸੀ ਲਈ, ਉਹਦੇ ਵਿੱਚ ਇੱਕ ਐਡ ਔਨ ਫੀਚਰ ਹੁੰਦਾ ਕੋ ਪੇਮੈਂਟ। ਕੋ ਪੇਮੈਂਟ ਕੀ ਹੁੰਦਾ ਵੀ 20% ਪੈਸੇ ਕਸਟਮਰ ਦੇਊਗਾ, 80% ਹਸਪੀਟਲ ਦੇਊਗਾ।
ਜੀ ਜੀ
ਤਾਂ ਉਹਨੂੰ ਪੇ ਕਰਨੇ ਪਏ, ਉਹਦਾ ਪ੍ਰੀਮੀਅਮ ਤਾਂ ਜ਼ਰੂਰ ਉੱਥੇ ਘਟ ਗਿਆ ਹੋਣਾ। ਇਹ ਮੈਂ ਦੱਸਣਾ ਚਾਹੂੰਗਾ, ਜਦੋਂ ਕੋਈ ਆਨਲਾਈਨ ਪੇਮੈਂਟ ਪਾਲਿਸੀ ਲੈ ਲੈਂਦਾ ਤੇ ਪਰ ਉਹਨੂੰ ਪੈਸੇ ਪ੍ਰੀਮੀਅਮ ਦੇ ਥੋੜਾ ਘਟਿਆ, ਪਰ ਪੈਸੇ ਉਹਨੂੰ ਵੱਧ ਦੇਣੇ ਪਏ। ਸੋ ਆਪਣੀ ਹੈਲਥ ਇੰਸ਼ੋਰੈਂਸ ਪਾਲਿਸੀ ਲੈਣ ਲੱਗੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਪਾਲਿਸੀ ਜ਼ਰੂਰ ਪੜ੍ਹੋ ਔਰ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਵੀ ਆਪਾਂ ਕੋ ਪੇਮੈਂਟ ਵਾਲਾ ਆਪਸ਼ਨ ਤਾਂ ਨਹੀਂ ਚੂਜ਼ ਕੀਤਾ। ਦੂਸਰੀ ਗੱਲ ਇਹ ਆ ਸੁਨੀਲ ਜੀ, ਕਈ ਦਫਾ ਜਿਵੇਂ ਕੋਈ ਬੰਦਾ ਵੱਡੇ ਸ਼ਹਿਰਾਂ 'ਚ ਰਹਿੰਦਾ, ਬੰਬੇ, ਦਿੱਲੀ, ਤਾਂ ਉਹਨੂੰ ਕੋਈ ਕਹਿੰਦਾ ਯਾਰ ਆ ਏਅਰ ਐਂਬੂਲੈਂਸ ਕਵਰ ਆ ਕਵਰ ਆ, ਉਹਨਾਂ ਲੋਕਾਂ ਨੂੰ ਇਸ ਚੀਜ਼ ਦੀ ਲੋੜ ਹੀ ਨਹੀਂ। ਇਸ ਚੀਜ਼ ਦੀ ਲੋੜ ਆ ਛੋਟੇ ਸ਼ਹਿਰਾਂ ਨੂੰ। ਏਅਰ ਐਂਬੂਲੈਂਸ ਛੋਟੇ ਸ਼ਹਿਰ, ਜਿਹੜੇ ਕੋਈ ਬੰਦੇ ਛੋਟੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉਹ ਇਸ ਤਰ੍ਹਾਂ ਦੀ ਬੈਨੀਫਿਟਸ, ਇਸ ਤਰ੍ਹਾਂ ਦੀ ਫੈਸਿਲਿਟੀ ਲੈ ਸਕਦਾ। ਔਰ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਹੈਲਥ ਇੰਸ਼ੋਰੈਂਸ ਦੇ ਵਿੱਚ ਇੱਕ ਬੜਾ ਵਧੀਆ ਫੀਚਰਸ ਹੈਗਾ, ਜੋ ਕਿ ਮੈਂ ਜੇ ਕਹਾਂ ਵੀ ਕਿਸੇ ਨੇ ਲਿਆ ਨਹੀਂ ਹੋਣਾਗਾ, 99% ਲੋਕਾਂ ਨੇ ਨਹੀਂ ਲਿਆ ਹੋਣਾ। ਜੇਕਰ ਬੰਦੇ ਨੂੰ ਕੁਝ ਹੋ ਜਾਂਦਾ ਹੈ ਡਿਊ ਟੂ ਐਕਸੀਡੈਂਟ, ਕੋਈ ਇੰਜਰੀ ਹੋ ਜਾਂਦੀ ਹੈ ਸੁਨੀਲ ਜੀ, ਤਾਂ ਬੰਦਾ ਹਸਪੀਟਲ ਐਡਮਿਟ ਹੋ ਜਾਂਦਾ। ਹਸਪੀਟਲ ਐਡਮਿਟ ਹੋਣ ਤੋਂ ਬਾਅਦ ਜੇ ਉਹਨੂੰ ਘਰੇ ਆਉਣਾ ਪੈ ਗਿਆ ਪਏ, ਡਾਕਟਰ ਲਿਖਦੇ ਵੀ ਇਹਦੀ ਇੰਜਰੀ ਆ ਇਸ ਤਰ੍ਹਾਂ ਦੀ, ਵੀ ਇਹਨੂੰ ਹੁਣ 2 ਮਹੀਨੇ ਰੈਸਟ ਜਾਂ 3 ਮਹੀਨੇ ਰੈਸਟ ਤੇ ਰੱਖਣਾ ਪਊਗਾ, ਤਾਂ ਹਰ ਹਫਤੇ ਦਾ ਇੱਕ ਪੇਮੈਂਟ ਤੁਹਾਨੂੰ ਕੰਪਨੀ ਪੇ ਕਰੂਗੀ, 10,000 ਵੀਕਲੀ, 20,000 ਵੀਕਲੀ। ਤੁਸੀਂ ਬਹੁਤ ਥੋੜੇ ਪੈਸਿਆਂ 'ਚ ਉਹ ਐਡ ਆਨ ਲੈ ਸਕਦੇ ਆ। ਜਿਹੜੇ ਵੀ ਮੇਰੀ ਇਹ ਵੀਡੀਓ ਦੇਖ ਰਹੇ ਆ ਦੋਸਤ, ਉਹ ਜ਼ਰੂਰ ਇਹ ਐਡ ਆਨ ਆਪਦਾ ਅਡਾਪਟ ਕਰਨ। ਐਕਸੀਡੈਂਟਲ ਐਡ ਆਨ ਇਹਨੂੰ ਕਹਿ ਦਿੰਦੇ ਆ। ਥੋੜੇ ਜਿਹੇ ਪੈਸਿਆਂ 'ਚ ਇਹ ਐਡ ਆਨ ਹੋ ਜਾਂਦਾ।
ਠੀਕ ਹੈ।
ਸੋ ਇਹ ਗੱਲਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਔਰ ਜ਼ਰੂਰੀ ਸਾਰਿਆਂ ਨਾਲੋਂ ਵੱਡੀ ਗੱਲ ਵੀ ਤੁਸੀਂ ਕਿਹੜੀ ਕੰਪਨੀ ਤੋਂ ਇੰਸ਼ੋਰੈਂਸ ਲੈ ਰਹੇ ਹੋ, ਕਿ ਉਹਨਾਂ ਨੇ ਕਿੰਨੇ ਕਲੇਮ ਪੇ ਕਰਦੇ ਆ, ਉਹਨਾਂ ਦੇ ਕਿੰਨੇ ਨੈਟਵਰਕ ਹਸਪੀਟਲ, ਕੈਸ਼ਲੈਸ ਕਿੰਨੇ ਹਸਪੀਟਲ ਹੈਗੇ ਆ ਨੈਟਵਰਕ। ਵੱਧ ਤੋਂ ਵੱਧ ਨੈਟਵਰਕ ਹਸਪੀਟਲ ਕੈਸ਼ਲੈਸ ਹੋਣੇ ਚਾਹੀਦੇ ਆ।
ਹਾਂਜੀ, ਉਹ ਹਸਪੀਟਲ ਵਿੱਚ ਵੀ ਲਿਖਿਆ ਹੁੰਦਾ ਜੀ, ਉਹਨਾਂ ਦੇ ਬੋਰਡ ਲੱਗੇ ਹੁੰਦੇ ਆ ਕਿ ਕੈਸ਼ਲੈਸ ਹਸਪੀਟਲ ਹੈ।
ਔਰ ਕਿੰਨੀ ਪੁਰਾਣੀ ਕੰਪਨੀ ਆ, ਕਿੱਡਾ ਵੱਡਾ ਬ੍ਰਾਂਡ ਆ, ਕਿਉਂਕਿ ਇਹ ਤੁਸੀਂ ਪ੍ਰੀਮੀਅਮ ਦੇ ਰਹੇ ਹੋ, ਕੱਲ ਨੂੰ ਤੁਹਾਨੂੰ ਕੋਈ ਸਮੱਸਿਆ ਆ ਜੇ ਤਾਂ ਕੰਪਨੀ ਕਿਤੇ ਉਦੋਂ ਨੂੰ ਡੱਬਾ ਗੋਲ ਤਾਂ ਨਹੀਂ ਉਹਦਾ ਹੋ ਗਿਆ, ਕੰਪਨੀ ਭੱਜ ਤਾਂ ਨਹੀਂ ਗਈ। ਸੋ ਇੱਕ ਬ੍ਰਾਂਡ ਮੈਂ ਇੱਥੇ ਰਿਕਮੈਂਡ ਕਰੂੰਗਾ ਤੁਹਾਨੂੰ, star health, care health, HDFC, ICICI, ਜੋ ਅੱਛੇ ਬ੍ਰਾਂਡ ਆ ਹੈਲਥ ਇੰਸ਼ੋਰੈਂਸ ਦੇ ਵਿੱਚ। ਤੇ ਸਾਰਿਆਂ ਨਾਲੋਂ ਵਧੀਆ ਤਾਂ ਮੈਂ ਕਹੂੰਗਾ ਵੀ ਸਟਾਰ ਹੈਲਥ ਬਹੁਤ ਅੱਛਾ ਬ੍ਰਾਂਡ ਹੈ, ਕੇਅਰ ਹੈਲਥ ਬਹੁਤ ਅੱਛਾ ਬ੍ਰਾਂਡ ਹੈ। ਇਹਨਾਂ ਬ੍ਰਾਂਡਸ ਦੇ ਨਾਲ ਤੁਹਾਨੂੰ ਜੁੜਨਾ ਚਾਹੀਦਾ। ਔਰ ਇੱਕ ਮੈਂ ਹੋਰ ਤੁਹਾਨੂੰ ਗੱਲ ਜ਼ਰੂਰ ਕਹੂੰਗਾ ਵੀ ਆਨਲਾਈਨ ਦੀ ਬਜਾਏ ਦੋਸਤੋ, ਆਪਦੇ ਨੀਅਰ ਐਂਡ ਡੀਅਰ ਐਡਵਾਈਜ਼ਰ ਤੋਂ ਹੀ ਇੰਸ਼ੋਰੈਂਸ ਪਾਲਿਸੀ ਲਓ। ਮੈਂ ਖੁਦ ਨੂੰ ਬਿਲਕੁਲ ਨਹੀਂ ਕਹਿੰਦਾ, ਜਿਹੜਾ ਵੀ ਤੁਹਾਡਾ ਐਡਵਾਈਜ਼ਰ, ਦੋਸਤ, ਮਿੱਤਰ ਤੁਹਾਡੇ ਨੀਅਰ ਡੀਅਰ ਹੈ ਤਾਂ ਤੁਹਾਨੂੰ ਸੱਚੀ ਸਲਾਹ ਦੇ ਸਕੇ, ਸੋ ਉਸ ਤੋਂ ਹੀ ਆਪਦੇ ਇੰਸ਼ੋਰੈਂਸ ਪਾਲਿਸੀ ਲਓ। Thank you.